ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ Harman boutique ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਦੀ ਕਲੈਕਸ਼ਨ ਵਿੱਚ ਆਪਾਂ ਦੇਖੋ ਸੂਟਾਂ ਦੀ ਵੀਡੀਓ ਆਪਾਂ ਆਪਣੀ ਇੰਸਟਾਗ੍ਰਾਮ ਆਈਡੀ Harman boutique 188 ਤੇ ਅਪਲੋਡ ਡੇਲੀ ਕਰਦੇ ਹੀ ਰਹਿੰਦੇ ਹਾਂ, ਜੋ ਸੂਟ ਵਰਕ ਹੁੰਦੇ ਨੇ, ਜੋ ਸੂਟ ਨਵੇਂ ਆਉਂਦੇ ਨੇ। ਤੇ ਲਓ ਜੀ, ਇਹ ਸੂਟਾਂ ਦੀ ਬਹੁਤ ਜਲਦ ਵੀਡੀਓ ਆਊਗੀ। ਤੇ ਅੱਜ ਆਪਾਂ ਬਣਾ ਰਹੇ ਹਾਂ ਬਲੌਗ, ਕਿਉਂਕਿ ਜਿਸ ਤਰ੍ਹਾਂ ਦਾ ਆਪਾਂ ਸੂਟ ਪਹਿਲਾਂ ਇੱਕ ਰੈਡੀ ਕਰਕੇ ਭੇਜਿਆ ਸੀ ਤੇ ਉਹਦੇ ਨਾਲ ਦਾ ਸੇਮ ਸੂਟ ਅੱਜ ਆਪਾਂ ਫੇਰ ਵਰਕ ਕਰਨ ਲੱਗੇ ਹਾਂ। ਤੇ ਅੱਜ ਉਹ 'ਤੇ ਥੋੜ੍ਹਾ ਜਿਹਾ ਪਾਵਾਂਗੇ ਡਿਫਰੈਂਟ ਤਰ੍ਹਾਂ ਦੀ ਵੇਲ। ਤੇ ਲਓ ਜੀ, ਉਹ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣੇ ਨਵੇਂ ਸਟੱਫ ਦਿਖਾ ਦਈਏ। ਵੈਸੇ ਇਹਨਾਂ ਦੀ ਸ਼ਾਰਟ ਵੀਡੀਓ ਆ ਸਕੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਆਪਣੇ ਫਰੈਂਡ ਸਰਕਲ ਵਿੱਚ ਜ਼ਰੂਰ ਸ਼ੇਅਰ ਕਰੋ। ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਬਹੁਤ ਕਮੈਂਟ ਆ ਰਹੇ ਸੀ ਵੀ ਤੁਸੀਂ ਆਪਣੇ ਬੁਟੀਕ ਦਾ ਐਡਰੈਸ ਸਾਨੂੰ ਦੱਸੋ। ਹਾਂਜੀ, ਬਹੁਤ ਜਲਦ ਆਪਾਂ ਤੁਹਾਡੇ ਲਈ ਇੱਕ ਆਪਣੇ ਸਾਰੇ ਜੋ ਜਿੱਥੇ ਆਪਣਾ ਬੁਟੀਕ ਆ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਚਲੋ ਜੀ, ਇੱਧਰ ਆਪਾਂ ਫਰੇਮ ਲਗਾ ਕੇ ਮਸ਼ੀਨ ਆਪਣੀ ਸੈੱਟ ਕਰਤੀ ਹੈ। ਤੇ ਇਹ ਦੇਖੋ, ਇਹ ਵਾਲਾ ਇਹ ਸੂਟ ਜਿਹੜਾ ਆਪਾਂ ਇੱਕ ਪਹਿਲਾਂ ਇਹਦੇ ਨਾਲ ਦਾ ਸੇਮ ਵਰਕ ਕਰ ਚੁੱਕੇ ਹਾਂ ਤੇ ਅੱਜ ਆਪਣੇ ਕੋਲ ਸੇਮ ਸੂਟ ਇੱਕ ਹੋਰ ਆਇਆ। ਤੇ ਇਹਦੇ ਉੱਪਰ ਅੱਜ ਆਪਾਂ ਜਿਹੜਾ ਵਰਕ ਕਰ ਰਹੇ ਹਾਂ, ਉਹ ਵੀ ਤੁਹਾਡੇ ਨਾਲ ਦੱਸਦੇ ਹਾਂ ਤੁਹਾਨੂੰ ਵੀ ਆਪਾਂ ਇਹਦੇ ਤੇ ਕਿਹੜਾ ਵਰਕ ਕਰਾਂਗੇ। ਤੇ ਲਓ ਜੀ, ਇੱਥੇ ਆਪਾਂ ਫਰੇਮ ਸੈੱਟ ਕਰ ਲਿਆ ਤੇ ਦੇਖੋ ਨਿਸ਼ਾਨ ਆਪਾਂ ਲਗਾ ਲਏ ਸੀ। ਤੇ ਹੁਣ ਆਪਾਂ ਕਰਾਂਗੇ ਡਿਜ਼ਾਈਨ ਨੂੰ ਸੈੱਟ। ਤੇ ਫਰੇਮ ਜੜਨ ਦੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਹੀ ਚੁੱਕੇ ਹਾਂ। ਤੇ ਹੋਰ ਜੋ ਵੀ ਕੋਈ ਗੱਲਾਂ ਹੁੰਦੀਆਂ ਨੇ, ਉਹ ਵੀ ਹੌਲੀ ਹੌਲੀ ਆਪਾਂ ਤੁਹਾਡੇ ਕੋਲ ਵੀਡੀਓ ਅੱਗੇ ਲੈ ਕੇ ਆਉਂਦੇ ਰਵਾਂਗੇ। ਤੇ ਲਓ ਜੀ, ਇਹਦੇ ਉੱਤੇ ਆਪਾਂ ਕੁਝ ਇਹ ਵਾਲੀ ਵੇਲ ਆਪਾਂ ਸਿਲੈਕਟ ਕੀਤੀ ਹੈ ਤੇ ਇਹ ਵਾਲੀ ਵੇਲ ਅੱਜ ਆਪਾਂ ਇਹਦੇ ਉੱਤੇ ਪਾਵਾਂਗੇ ਕਿਉਂਕਿ ਬਹੁਤ ਸੋਹਣੀ ਲੱਗੂਗੀ। ਤੇ ਇਹਦੇ ਲਈ ਕਲਰ ਦੇਖੋ, ਆਪਾਂ ਅੱਜ ਉਹੀ ਆਪਾਂ ਪਿੰਕ ਜਿਹਾ ਕਲਰ ਵਰਤਾਂਗੇ। ਤੇ ਲਓ ਜੀ, ਇਹ ਵਾਲਾ ਸ਼ੇਡ ਕੁਛ ਆਪਾਂ ਇਹਦੇ ਉੱਤੇ ਪਾਵਾਂਗੇ। ਤੇ ਚਲੋ ਜੀ, ਵਰਕ ਕਰਦੇ ਹਾਂ ਸ਼ੁਰੂ। ਬਣੇ ਰਹੋ ਵੀਡੀਓ ਤੇ, ਜਿੰਨਾ ਕੁ ਸੂਟ ਵਰਕ ਹੁੰਦਾ ਦਿਖਾ ਸਕੇ ਓਨਾ ਕੁ ਦਿਖਾਵਾਂਗੇ ਤੇ ਨਾਲ ਨਾਲ ਆਪਣਾ ਕੁਛ ਮਸ਼ੀਨ ਬਾਰੇ ਦੱਸਾਂਗੇ ਤੇ ਕੁਛ ਆਪਾਂ ਸੂਟਾਂ ਬਾਰੇ ਦੱਸਾਂਗੇ। ਬਣੇ ਰਹੋ ਵੀਡੀਓ ਤੇ ਐਂਡ ਤੱਕ। ਜਿਵੇਂ ਕਿ ਉਹ ਤੇ ਆਪਾਂ ਦੇਖੋ ਇਹ ਵਾਲਾ ਸ਼ੇਡ ਪਾਇਆ ਸੀ ਤੇ ਇਹਦੇ ਤੇ ਆਪਾਂ ਪਾ ਰਹੇ ਹਾਂ ਇਹ ਵਾਲਾ ਸ਼ੇਡ, ਕਿਉਂਕਿ ਡਿਫਰੈਂਟ ਜਿਹੀ ਚੀਜ਼ ਬਣ ਜੂਗਾ। ਸੂਟ ਤਾਂ ਇਹ ਅੱਡੋ ਅੱਡ ਜਾਣੇ ਨੇ, ਪਰ ਇਸ ਵਾਰ ਆਪਾਂ ਇਹ ਵਾਲਾ ਕਲਰ ਪਾ ਕੇ ਦੇਖਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਇਹਦੇ ਉੱਪਰ ਉੱਠ ਰਹੇ ਤੇ ਕੁਛ ਇਹਦੇ ਨਾਲ ਦੀ ਰੀਲ ਆਪਣੇ ਕੋਲੇ ਖਤਮ ਹੈ, ਥੋੜ੍ਹੀ ਆ, ਪੂਰੀ ਨਹੀਂ ਆਉਣੀ, ਕਿਉਂਕਿ ਰੀਲਾਂ ਆਪਣੀਆਂ ਸ਼ਾਮ ਤੱਕ ਆਉਣਗੀਆਂ। ਤੇ ਆਪਾਂ ਸੂਟ ਇਹਦੀ ਕਰਨਾ ਸ਼ੁਰੂ ਤੇ ਟਾਈਮ ਹਜੇ 1:30 ਕੁ ਵਜੇ ਤੇ ਲਓ ਜੀ, ਸੂਟ ਫਿਰ ਆਪਣਾ ਸਾਰਾ ਦਿਨ ਜਾਊਗਾ ਵੇਸਟ, ਇਸ ਲਈ ਆਪਾਂ ਸੂਟ ਦੀ ਸਟਾਰਟਿੰਗ ਕਰਦੇ ਹਾਂ। ਤੇ ਚਲੋ ਜੀ, ਇਹ ਵਾਲੀ ਕਲਰ ਵੀ ਬਹੁਤ ਸੋਹਣਾ ਲੱਗੂਗਾ। ਤੇ ਚਲੋ ਜੀ, ਵਰਕ ਸਟਾਰਟ ਕਰਕੇ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਇਹ ਵਰਕ ਆਪਣਾ ਕਿੱਦਾਂ ਦਾ ਇੱਥੇ ਬਣ ਕੇ ਤਿਆਰ ਹੁੰਦਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹ ਧਾਗਾ ਆਪਣਾ ਪਾਵਾਂਗੇ ਤੇ ਅੱਜ ਆਪਾਂ ਤੁਹਾਨੂੰ ਧਾਗਾ ਵੀ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਪਾਉਣੇ ਆ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੇ ਕਮੈਂਟ ਆਉਂਦੇ ਨੇ ਉਹ ਵੀ ਇਹੀ ਆਉਂਦੇ ਨੇ ਵੀ ਤੁਸੀਂ ਸਾਨੂੰ ਮਸ਼ੀਨ ਵਿੱਚ ਧਾਗਾ ਪਾਉਣਾ ਵੀ ਦੱਸੋ। ਤੇ ਲਓ ਜੀ, ਸਭ ਤੋਂ ਪਹਿਲਾਂ ਦੇਖੋ ਇਹ ਵਾਲੇ ਜਿਹੜਾ ਆਪਾਂ ਇਹਦੇ ਵਿੱਚ ਦੀ ਇਸ ਤਰ੍ਹਾਂ ਲੰਘਾ ਲਾਂਗੇ, ਕੋਸ਼ਿਸ਼ ਕਰਾਂਗੇ ਚੰਗੀ ਤਰ੍ਹਾਂ ਦਿਖਾਉਣ ਦੀ। ਤੇ ਲਓ ਜੀ, ਸਭ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਦੀ ਲੈ ਕੇ ਆਉਣਾ। ਵੈਸੇ ਇਹ ਤੇ ਨਿਸ਼ਾਨ ਬਣੇ ਹੋਏ ਨੇ ਤੇ ਨਿਸ਼ਾਨਾਂ ਤੌਰ ਤੇ ਦੇਖੋ ਆਪਾਂ ਇਹਦੇ ਵਿੱਚ ਦੀ ਇਸ ਤਰ੍ਹਾਂ ਧਾਗੇ ਨੂੰ ਜਿਹੜਾ ਇਹ ਨੀਚੇ ਬਣਿਆ ਹੋਇਆ, ਇਹਦੇ ਵਿੱਚ ਦੀ ਇਸ ਤਰ੍ਹਾਂ ਫੋਲਡ ਕਰਕੇ ਉੱਪਰ ਨੂੰ ਫੇਰ ਲੈ ਕੇ ਆਵਾਂਗੇ। ਤੇ ਜਿਹੜਾ ਇਹ ਵਾਲਾ ਹੈਗਾ, ਇਹਦੇ ਉੱਤੋਂ ਦੀ ਇਸ ਤਰ੍ਹਾਂ ਰਾਊਂਡ ਮਾਰ ਕੇ ਇਹਨੂੰ ਨੀਚੇ ਫੇਰ ਲੈ ਕੇ ਆਵਾਂਗੇ। ਤੇ ਇੱਥੇ ਜਿਹੜੀ ਇਹ ਵਾਲੀ ਚੀਜ਼ ਹੈ, ਇਹਦੇ ਵਿੱਚ ਦੀ ਕੱਢ ਕੇ ਤੇ ਇੱਧਰ ਦੀ ਲੈ ਕੇ ਆਪਾਂ ਇਹਨੂੰ, ਚਲੋ ਜੀ, ਇਹ ਆਪਣਾ ਰਿਹਾ ਸੂਈ ਦਾ ਮੂੰਹ ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾ ਕੇ ਤੇ ਚਲੋ ਜੀ ਮਸ਼ੀਨ ਚਲਾ ਲਾਂਗੇ। ਧਾਗਾ ਕੋਈ ਪਾਉਣਾ ਬਾਹਲੀ ਔਖਾ ਨਹੀਂ, ਕਿਉਂਕਿ ਨਿਸ਼ਾਨ ਆਪਣੇ ਦੇਖੋ ਇਸ ਤਰ੍ਹਾਂ ਦਿੱਤੇ ਹੋਏ ਨੇ ਸਾਰੇ। ਤੇ ਦੇਖੋ, ਜਿਸ ਤਰ੍ਹਾਂ ਵੀ ਮੋੜਨਾ ਧਾਗਾ, ਉਸੇ ਤਰ੍ਹਾਂ ਨਿਸ਼ਾਨ ਆਪਾਂ ਨੂੰ ਦਿੱਤੇ ਹੋਏ ਨੇ। ਤੇ ਚਲੋ ਜੀ, 5 ਆ ਜਿਹੜਾ ਇੱਥੇ ਆ ਕੇ ਆਪਣਾ ਧਾਗਾ ਇੱਥੋਂ ਦੀ ਨਿਕਲ ਕੇ ਐਂਡ ਹੋ ਜਾਂਦਾ। ਤੇ ਚਲੋ ਜੀ, ਸੂਈ 'ਚ ਧਾਗਾ ਪਾ ਕੇ ਤੇ ਵਰਕ ਕਰਦੇ ਹਾਂ ਸ਼ੁਰੂ। ਚਲੋ ਜੀ, ਧਾਗਾ ਆਪਾਂ ਪਾ ਲਿਆ ਤੇ ਚਲੋ ਜੀ, ਹੁਣ ਕਰਦੇ ਹਾਂ ਵਰਕ ਦੀ ਸਟਾਰਟਿੰਗ। ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਵਰਕ ਆ ਸੈੱਟ ਕਰਿਆ ਹੋਇਆ ਆਪਣਾ। ਤੇ ਦੇਖੋ, ਸਭ ਤੋਂ ਪਹਿਲਾਂ ਇਹ ਪੱਤੀਆਂ ਬਣਨਗੀਆਂ। ਤੇ ਚਲੋ ਜੀ, ਹੁਣ ਇਹਨੂੰ ਆਪਾਂ ਇੱਕ ਵਾਰੀ ਹੋਰ ਦੇਖ ਲੈਂਦੇ ਹਾਂ ਵੀ ਆਪਣਾ ਡਿਜ਼ਾਈਨ ਦੇਖੋ ਜਮਾਂ ਕੰਨੀ ਤੇ ਸੈੱਟ ਹੈ। ਤੇ ਚਲੋ ਜੀ, ਓਕੇ ਕਰਕੇ ਤੇ ਇੱਧਰ ਆਪਾਂ ਵਰਕ ਨੂੰ ਕਰ ਦਾਂਗੇ ਸ਼ੁਰੂ। ਇਹ ਵਾਲਾ ਜਿਹੜਾ ਹੈਗਾ, ਇਹਨੂੰ ਆਪਾਂ ਨੀਚੇ ਕਰ ਦਾਂਗੇ। ਚਲੋ ਜੀ, ਸਟਾਰਟ ਤੋਂ ਕਰਾਂਗੇ ਸਟਾਪ। ਇਹਨੇ ਆਪਣੇ ਆਪ ਇੱਥੇ ਆ ਕੇ ਸੈੱਟ ਹੋ ਜਾਣਾ ਤੇ ਵਰਕ ਆਪਣਾ ਹੋਣਾ ਸ਼ੁਰੂ ਹੋ ਜਾਣਾ।
ਕੁਝ ਕੁ ਮਿੰਟਾਂ ਵਿੱਚ ਆਪਣੀ ਇਹ ਵੇਲ ਬਣ ਕੇ ਤਿਆਰ ਹੋ ਜਾਣੀ। ਤੇ ਚਲੋ ਜੀ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਣੀ ਵੇਲ ਕਿਸ ਤਰ੍ਹਾਂ ਬਣ ਕੇ ਰੈਡੀ ਹੋਈ ਹੈ। ਤੇ ਲਓ ਜੀ, ਇੰਨਾ ਕੁ ਵਰਕ ਆਪਣਾ ਬਣ ਕੇ ਤਿਆਰ ਹੈ। ਦੇਖੋ, ਇਹ ਵਾਲਾ ਵਰਕ ਸਾਰਾ ਬਸ ਵਿੱਚ ਵਿੱਚ ਰਹਿ ਗਏ। ਇਸ ਤਰ੍ਹਾਂ ਇਹਨੂੰ ਬਣ ਕੇ ਤਿਆਰ ਹੋ ਜਾਣਾ। ਲਓ ਜੀ, ਬਾਕੀ ਸੂਟ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ, ਪੂਰੇ ਸੂਟ ਦੀ ਲੈ ਕੇ ਆਵਾਂਗੇ ਜਦੋਂ ਇਹ ਵਰਕ ਹੋ ਕੇ ਹੋ ਗਿਆ ਤਿਆਰ। ਤੇ ਬਸ ਇਸ ਵਲੌਗ ਦਾ ਇੱਥੇ ਕਰਦੇ ਐਂਡ, ਕਿਉਂਕਿ ਆਪਣਾ ਥੋੜ੍ਹਾ ਜਿਹਾ ਬਸ ਹੁੰਦਾ ਵੀ ਆ ਤੁਹਾਨੂੰ ਨਾਲ ਦੀ ਨਾਲ ਕੋਈ ਅਪਡੇਟ ਦੇਈ ਚੱਲੀਏ। ਤੇ ਚਲੋ ਜੀ, ਇਹ ਵਰਕ ਨੂੰ ਪੂਰਾ ਬਣਾ ਕੇ, ਕਿਉਂਕਿ ਹਜੇ ਇਹ ਅੱਧਾ ਵਰਕ ਹੋਇਆ, ਸਾਰਾ ਬਣਾ ਕੇ ਫਿਰ ਤੁਹਾਡੇ ਨਾਲ ਪੂਰੀ ਵੀਡੀਓ ਸ਼ੇਅਰ ਕਰਾਂਗੇ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਆਪਾਂ ਕੋਈ ਵੀ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਣੀ ਇੰਸਟਾਗ੍ਰਾਮ ਆਈਡੀ Harman boutique 188 ਨੂੰ ਵੀ ਜ਼ਰੂਰ ਫੋਲੋ ਕਰਿਆ ਕਰੋ, ਕਿਉਂਕਿ ਉਹ 'ਤੇ ਆਪਣੀ ਡੇਲੀ ਅਪਲੋਡ ਵੀਡੀਓ ਹੁੰਦੀਆਂ ਰਹਿੰਦੀਆਂ ਨੇ ਵਰਕ ਦੀਆਂ। ਤੇ ਚਲੋ ਠੀਕ ਆ ਜੀ, ਮਿਲਦੇ ਆ ਇੱਕ ਨੈਕਸਟ ਵੀਡੀਓ ਬਲੌਗ ਦੇ ਵਿੱਚ ਨਵਾਂ ਜਿਹੇ ਸੂਟ ਤੇ ਕੋਈ ਵਰਕ ਲੈ ਕੇ। ਤੇ ਚਲੋ ਜੀ, ਇਸ ਵਰਕ ਨੂੰ ਕੰਪਲੀਟ ਕਰਕੇ ਤੁਹਾਡੇ ਕੋਲ ਤੱਕ ਬਹੁਤ ਛੇਤੀ ਲਿਆਵਾਂਗੇ ਇੱਕ ਨਵੀਂ ਵੀਡੀਓ।